ਕਸ਼ਮੀਰ ਹਿੰਸਾ ਨੂੰ ਲੈ ਕੇ ਪਾਕਿਸਤਾਨ ਹਰ ਵਾਰ ਨਵਾਂ ਪੈਂਤੜਾ ਅਜ਼ਮਾ ਰਿਹਾ ਹੈ। ਹੁਣ ਪਾਕਿਸਤਾਨ ਨੇ ਪੰਜ ਵੱਡੇ ਦੇਸ਼ਾਂ ਦੇ ਸਾਹਮਣੇ ਸ਼ਿਕਾਇਤ ਕੀਤੀ ਹੈ ਕਿ ਉਹ ਕਸ਼ਮੀਰ ਦੇ ਤਣਾਅਪੂਰਨ ਹਾਲਾਤ ਵਿੱਚ ਧਿਆਨ ਦੇਣ। ਪਾਕਿਸਤਾਨ ਨੇ ਸੰਯੁਕਤ ਰਾਸ਼ਟਰ ਸੁਰੱਖਿਆ ਪ੍ਰੀਸ਼ਦ ਦੇ ਪੰਜ ਸਥਾਈ ਦੇਸ਼ਾਂ ਦੇ ਸਾਹਮਣੇ ਇਹ ਗੁਹਾਰ ਲਗਾਈ ਹੈ। ਬ੍ਰਿਟੇਨ ਵਿੱਚ ਸੱਤਾਧਾਰੀ ਕੰਜ਼ਰਵੇਟਿਵ ਪਾਰਟੀ ਦੇ ਨੇਤਾ ਥੈਰੇਸਾ ਬ੍ਰਿਟੇਨ ਦੀ ਨਵੀਂ ਪੀਐਮ ਬਣ ਗਈ ਹੈ। ਰਾਣੀ ਐਲਿਜ਼ਾਬੈਥ ਨੇ ਥੈਰੇਸਾ ਦੀ ਨਿਯੁਕਤੀ ਤੇ ਰਸਮੀ ਮੋਹਰ ਲਗਾ ਦਿੱਤੀ ਹੈ। ਮਹਾਰਾਣੀ ਨੂੰ ਮਿਲਣ ਪਹੁੰਚੀ ਥੈਰੇਸਾ ਨੂੰ ਐਲਿਜ਼ਾਬੈਥ ਨੇ ਸਰਕਾਰ ਬਣਾਉਣ ਦਾ ਸੱਦਾ ਦਿੱਤਾ ਹੈ। ਥੈਰੇਸਾ ਅਜਿਹੇ ਸਮੇਂ 'ਚ ਅਹੁਦਾ ਸੰਭਾਲ ਰਹੀ ਹੈ ਜਦੋਂ ਬ੍ਰੈਗਜ਼ਿਟ ਵੋਟ ਕਾਰਨ ਪ੍ਰਧਾਨ ਮੰਤਰੀ ਤੇ ਕੰਮ ਦਾ ਬੋਝ ਜ਼ਿਆਦਾ ਹੈ। ਬ੍ਰਿਟੇਨ ਦੀ ਪਹਿਲੀ ਮਹਿਲਾ ਪ੍ਰਧਾਨ ਮੰਤਰੀ ਮਾਰਗਰੇਟ ਥੈਚਰ ਸੀ। ਲੰਡਨ 'ਚ ਹਾਲ ਹੀ 'ਚ ਇਲਾਜ ਕਰਾ ਕੇ ਵਾਪਸ ਆਏ ਨਵਾਜ਼ ਸ਼ਰੀਫ ਦੇ ਢਿੱਡ ਵਿੱਚ ਹੁਣ ਪਹਿਲੇ ਕਸ਼ਮੀਰ ਵਿੱਚ ਮਾਰੇ ਗਏ ਅੱਤਵਾਦੀ ਬੁਰਹਾਨ ਨੂੰ ਲੈ ਕੇ ਦਰਦ ਉੱਠਿਆ। ਇਸ ਲਈ ਸ਼ੁੱਕਰਵਾਰ ਨੂੰ ਕੈਬਨਿਟ ਦੀ ਬੈਠਕ ਬੁਲਾਈ ਗਈ ਹੈ। ਨਵਾਜ਼ ਸ਼ਰੀਫ ਦੇ ਦਫ਼ਤਰ ਦੇ ਵੱਲੋਂ ਜਾਰੀ ਇੱਕ ਬਿਆਨ 'ਚ ਕਿਹਾ ਗਿਆ ਕਿ ਪਾਕਿਸਤਾਨ ਦੀ ਕੈਬਨਿਟ ਕਸ਼ਮੀਰ ਵਿੱਚ ਬੇਗੁਨਾਹ ਨਾਗਰਿਕਾਂ ਉੱਤੇ ਭਾਰਤੀ ਫੌਜ ਦੇ ਦਮਨ ਅਤੇ ਕਸ਼ਮੀਰ ਵਿੱਚ ਬੁਰਹਾਨ ਵਾਨੀ ਦੇ ਕਤਲ ਤੇ ਚਰਚਾ ਕਰੇਗੀ। ਪਾਕਿਸਤਾਨ ਦੀ ਰਾਜਧਾਨੀ ਇਸਲਾਮਾਬਾਦ ਸਮੇਤ ਦਰਜਨ ਭਰ ਸ਼ਹਿਰਾਂ ਵਿੱਚ ਆਰਮੀ ਚੀਫ ਰਾਹਿਲ ਸ਼ਰੀਫ ਦੇ ਦਸ ਹਜ਼ਾਰ ਤੋਂ ਜ਼ਿਆਦਾ ਪੋਸਟਰ ਲੱਗੇ ਨੇ। ਹਰ ਪੋਸਟਰ ਤੇ ਜਨਰਲ ਰਾਹਿਲ ਸ਼ਰੀਫ ਦੇ ਉਹਨਾਂ ਦੇ ਅਹੁਦੇ ਤੇ ਬਣੇ ਰਹਿਣ ਦੀ ਗੁਜ਼ਾਰਿਸ਼ ਕੀਤੀ ਗਈ ਹੈ। ਇਸ ਦੇ ਇਲਾਵਾ ਕਿਹਾ ਗਿਆ ਹੈ ਕਿ ਜਾਣ ਦੀਆਂ ਗੱਲਾਂ ਪੁਰਾਣੀਆਂ ਹੋਈਆਂ, ਹੁਣ ਵਾਪਸ ਆਓ। ਦੱਖਣੀ ਸੁਡਾਨ ਵਿੱਚ ਫਸੇ ਪੰਜ ਸੌ ਭਾਰਤੀਆਂ ਨੂੰ ਸੁਰੱਖਿਅਤ ਕੱਢਣ ਲਈ ਭਾਰਤ ਸਰਕਾਰ ਦਾ ਆਪਰੇਸ਼ਨ ਸੰਕਟ ਮੋਚਨ ਸ਼ੁਰੂ ਹੋ ਗਿਆ। ਇਸ ਅਭਿਆਨ ਦੀ ਅਗਵਾਈ ਦੇ ਲਈ ਖੁਦ ਵਿਦੇਸ਼ ਰਾਜ ਮੰਤਰੀ ਵੀ ਕੇ ਸਿੰਘ ਸੁਡਾਨ ਲਈ ਰਵਾਨਾ ਹੋਏ ਨੇ। ਇਸ ਮੁੱਦੇ ਨੂੰ ਲੈ ਕੇ ਉੱਚ ਪੱਧਰੀ ਬੈਠਕ ਦੇ ਬਾਅਦ ਆਪਰੇਸ਼ਨ ਸ਼ੁਰੂ ਕੀਤਾ ਗਿਆ ਹੈ। ਅਮਰੀਕੀ ਸੰਸਦ ਮੈਂਬਰਾਂ ਤੇ ਮਾਹਰਾਂ ਨੇ ਪਾਕਿਸਤਾਨ ਨੂੰ ਦਿੱਤੀ ਜਾਣ ਵਾਲੀ ਮਦਦ 'ਚ ਕਟੌਤੀ ਕਰਨ ਅਤੇ ਇਸ ਨੂੰ ਅੱਤਵਾਦ ਨੂੰ ਸ਼ਹਿ ਦੇਣ ਵਾਲੇ ਦੇਸ਼ ਦੇ ਤੌਰ ਤੇ ਸੂਚੀਬੱਧ ਕਰਨ ਦੀ ਅਪੀਲ ਕੀਤੀ ਹੈ। ਉਹਨਾਂ ਕਿਹਾ ਕਿ ਅੱਤਵਾਦੀ ਤੱਤਾਂ ਨੂੰ ਸਮਰਥਨ ਦੇਣ ਵਾਲਾ ਤੇ ਚੀਜ਼ਾਂ ਨੂੰ ਜੋੜ ਤੋੜ ਕੇ ਪੇਸ਼ ਕਰਨ ਵਾਲਾ ਦੇਸ਼ ਅਮਰੀਕਾ ਨੂੰ ਮੂਰਖ ਸਮਝ ਰਿਹਾ ਹੈ। ਸੰਯੁਕਤ ਰਾਸ਼ਟਰ ਵਿੱਚ ਭਾਰਤ ਦੇ ਸਥਾਈ ਪ੍ਰਤੀਨਿਧੀ ਸੈਯਦ ਅਕਬਰੁਦੀਨ ਨੇ ਪਾਕਿਸਤਾਨ ਤੇ ਵੱਡਾ ਹਮਲਾ ਕੀਤਾ ਹੈ। ਅਕਬਰੁਦੀਨ ਨੇ ਕਿਹਾ ਕਿ ਪਾਕਿਸਤਾਨ ਸੰਯੁਕਤ ਰਾਸ਼ਟਰ ਦੇ ਮੰਚ ਦੀ ਗਲਤ ਇਸਤੇਮਾਲ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਅਕਬਰੁਦੀਨ ਨੇ ਕਿਹਾ ਕਿ ਦੂਜਿਆਂ ਦੀ ਜ਼ਮੀਨ ਤੇ ਪਾਕਿਸਤਾਨ ਨਜ਼ਰਾਂ ਬਣਾਈ ਰੱਖਦਾ ਹੈ। ਸੈਯਦ ਦੇ ਮੁਤਾਬਕ ਜਿਨ੍ਹਾਂ ਅੱਤਵਾਦੀਆਂ ਨੂੰ ਯੂਐਨ ਨੇ ਬੈਨ ਕਰ ਰੱਖਿਆ, ਉਹਨਾਂ ਨੂੰ ਪਾਕਿਸਤਾਨ ਨੇ ਆਪਣੇ ਇੱਥੇ ਪਨਾਹ ਦਿੱਤੀ ਹੈ। ਅਮਰੀਕਾ ਨੇ ਪਾਕਿਸਤਾਨ ਨੂੰ ਉੱਥੇ ਮੌਜੂਦ ਸਾਰੇ ਅੱਤਵਾਦੀ ਠਿਕਾਣਿਆਂ ਨੂੰ ਨਸ਼ਟ ਕਰਨ ਦੀ ਸਲਾਹ ਦਿੱਤੀ ਹੈ। ਅਮਰੀਕਾ ਨੇ ਕਿਹਾ ਕਿ ਪਾਕਿਸਤਾਨ ਉਸ ਦੇ ਗੁਆਂਢੀ ਦੇਸ਼ਾਂ ਨੂੰ ਨਿਸ਼ਾਨਾ ਬਣਾਉਣ ਵਾਲੇ ਸਮੂਹਾਂ ਸਮੇਤ ਸਾਰੇ ਅੱਤਵਾਦੀ ਸਮੂਹਾਂ ਦੇ ਖਿਲਾਫ ਕਦਮ ਚੁੱਕੇ। ਇਸ ਲਈ ਅੱਤਵਾਦੀਆਂ ਦੇ ਸਾਰੇ ਸੁਰੱਖਿਅਤ ਠਿਕਾਣਿਆਂ ਨੂੰ ਤਬਾਹ ਕਰਨਾ ਚਾਹੀਦਾ ਹੈ। ਅੱਤਵਾਦੀ ਗਰੁੱਪ ਇਸਲਾਮਿਕ ਸਟੇਟ ਦਾ ਇੱਕ ਉੱਚ ਕਮਾਂਡਰ ਉਮਰ ਅਲ ਸ਼ੀਸ਼ਾਨੀ ਇਰਾਕ 'ਚ ਮਾਰਿਆ ਗਿਆ। ਜਿਹਾਦ ਨਾਲ ਸੰਬੰਧਿਤ ਅਮਾਕ ਏਜੰਸੀ ਨੇ ਜਾਣਕਾਰੀ ਦਿੱਤੀ ਹੈ। ਸੈਂਕੜਾ ਬੇਗੁਨਾਹਾਂ ਨੂੰ ਮੌਤ ਦੇ ਘਾਟ ਉਤਾਰਨ ਵਾਲਾ ਅਬੂ ਅਮਰ ਅਲ ਸ਼ੀਸ਼ਾਨੀ ਦੀ ਮੌਤ ਦੀ ਪੁਸ਼ਟੀ ਕੀਤੀ ਗਈ ਹੈ। ਹਾਲਾਂਕਿ ਅਮਰੀਕਾ ਵੱਲੋਂ ਉਸ ਦੀ ਮੌਤ ਦੇ ਦਾਅਵੇ ਦੇ ਚਾਰ ਮਹੀਨੇ ਬਾਅਦ I S ਨੇ ਅਬੂ ਅਮਰ ਸ਼ਿਨਾਨੀ ਦੀ ਮੌਤ ਦੀ ਪੁਸ਼ਟੀ ਕੀਤੀ ਹੈ। ਕੈਨੇਡਾ ਵਿੱਚ ਇੰਨੇ ਦਿਨੀ ਤਾਪਮਾਨ ਤੀਹ ਡਿਗਰੀ ਤੋਂ ਉੱਪਰ ਪਹੁੰਚਿਆ ਹੋਇਆ ਹੈ। ਐਨਵਾਇਰਮੈਂਟ ਅਤੇ ਕਲਾਈਮੇਟ ਚੇਂਜ ਕੈਨੇਡਾ ਏਜੰਸੀ ਨੇ ਇਸ ਸੰਬੰਧ 'ਚ ਪਹਿਲਾਂ ਹੀ ਚੇਤਾਵਨੀ ਜਾਰੀ ਕੀਤੀ ਸੀ ਕਿ ਆਉਣ ਵਾਲੇ ਦਿਨਾਂ 'ਚ ਪੂਰਬੀ ਕੈਨੇਡਾ ਦੇ ਓਂਟਾਰੀਓ ਤੇ ਕਿਊਬੈਕ ਸੂਬਿਆਂ ਸਮੇਤ ਦੇਸ਼ ਦੇ ਪ੍ਰਮੁੱਖ ਸ਼ਹਿਰ ਜਿਵੇਂ ਕਿ ਓਟਾਵਾ, ਟੋਰਾਂਟੋ ਅਤੇ ਮਾਂਟਰੀਅਲ 'ਚ ਕਾਫੀ ਭਿਆਨਕ ਗਰਮੀ ਪਏਗੀ। ਉੱਚ ਨਮੀ ਕਾਰਨ ਇਸ ਤਰ੍ਹਾਂ ਮਹਿਸੂਸ ਹੋਏਗਾ ਕਿ ਇੱਥੇ ਤਾਪਮਾਨ ਚਾਲੀ ਡਿਗਰੀ ਹੈ।